ਆਓ ਆਤਮਤ ਭਾਈ ਇਹ ਆ ਜੀ ਕਰੋੜ ਦੀ ਟਿਕਟ ਜਿਹੜੀ ਅੱਜ ਹੀ ਵਿਕੀ ਸੀ ਸ਼ਾਮ ਨੂੰ 4:30 ਵਜੇ ਤੋਂ ਬਾਅਦ ਵਿਕੇ ਵੀਰੇ ਕਿੰਨੀ ਦੇਰ ਪਹਿਲਾਂ ਲੈ ਕੇ ਗਏ ਸੀ ਸ਼ਾਮ ਨੂੰ 4:30 ਵਜੇ ਲਈ 4:30 ਵਜੇ ਸਾਢੇ 5:00 ਦੇ ਵਿੱਚ ਸਾਢੇ 5:00 ਜਾਂ 6:00 ਦੇ ਵਿੱਚ ਇਹ ਲੋਕ ਕਈ ਕਹਿੰਦੇ ਹਨ ਕਿ ਭਾਈ ਅੱਜ ਖੀਰਲਾ ਦੇਣਾ ਹੈ ਜਾਂ ਦੋ ਦਿਨ ਰਹਿ ਗਏ ਇਹਦੇ ਵਿੱਚ ਕਿੱਥੋਂ ਨਿਕਲਣੀ ਹੈ ਇਹ ਲਾਈਵ ਐਗਜ਼ਾਮਪਲ ਹੈ ਜੀ ਅੱਜ ਹੀ ਲੈ ਕੇ ਗਏ ਤੇ ਅੱਜ ਹੀ ਕਰੋੜਪਤੀ ਬਣ ਗਏ 500 ਰੁਪਏ ਦੇ ਵਿੱਚ ਅੱਗੇ ਲਿਆ ਭਾਈ ਅੱਗੇ ਲਿਆ ਆਓ ਵੀਰੇ ਕਿਹਾਓ ਭਾਈ ਇੱਕ ਭਾਈ ਅੱਗੇ ਭਾਈ ਲਓ ਵੀਰੇ ਆਪਣੇ ਕੋਲ ਸਾਂਭ ਲਓ ਭਾਈ ਇੱਧਰ ਆ ਜਾਓ ਲੱਗਿਆ ਸਰਬੋਤਮ ਸਟੇਕ ਮਾਡ ਆਜੀ ਵੀ ਇੱਕ ਇਤਨਾ ਕਿਤਨਾ ਗਿਆ ਬਾਈ ਬੋੜਾ ਕੀ ਨਾਮ ਆ ਜੀ ਆਜੀ ਆ ਛੱਡ ਦੋ ਮਾਈਕਾ ਲੱਗਿਆ ਆ ਲਾ ਕੇ 7 ਵਜੇ ਕਰੂ ਸੀ ਥੋੜਾ ਗਿਆ ਬਾਈ ਗਿਆ ਥੋੜਾ ਹੋਰ ਆ ਜਾਓ ਪਾਜੀ ਕੀ ਨਾਮ ਆ ਤੁਹਾਡਾ ਪਾਜੀ ਕੀ ਨਾਮ ਆ ਤੁਹਾਡਾ ਮੇਰਾ ਗੁਰਿੰਦਰ ਸਿੰਘ ਜੀ ਕਿੱਥੇ ਰਹਿੰਦੇ ਹੋ ਮੈਂ ਹੁਸ਼ਿਆਰਪੁਰ ਤੋਂ ਆਉਂਦੀ ਹਾਂ 400 ਤੋਂ ਕੀ ਨਾਮ ਆ ਨਰਦੇ ਹੋ ਹਾਂਜੀ ਕੀ ਕੰਮ ਕਰਦੇ ਮੈਂ ਆਪਣੇ ਫਾਸਲ ਦੇ ਨਾਲ ਬਿਜ਼ਨਸ ਕਰਦੀ ਅੱਛਾ ਜੀ ਹਾਂਜੀ ਹਾਂਜੀ ਤੁਸੀਂ ਲੁਧਿਆਣਾ ਤੋਂ ਟਿਕਟ ਪਾਈ ਅੱਜ ਕੰਨਾ ਗਾਂਧੀ ਵਾਲੀ ਐਕਚੁਅਲੀ ਮੇਰੇ ਇਨ-ਲਾ ਉਸ ਆਜੀ ਇੱਥੇ ਤੇ ਅੱਜ ਮੈਨੂੰ ਕੋਈ ਜ਼ਰੂਰੀ ਕੰਮ ਆਇਆ ਸੀਗਾ ਅਸੀਂ ਇੱ ਕੁਦਰਤ ਆਇਆ ਸੀ ਕਿ ਮੇਰਾ ਬੇਟਾ ਕਹਿੰਦਾ ਪਾਪਾ ਮੈਂ ਕੁਦਰਤੀ ਮੇਰੇ ਸਿਸਟਰ ਇਨ ਲਾ ਨਾਲ ਸੀਗੇ ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਦੀਵਾਲੀ ਬੰਪਰ ਦੇਖਿਆ ਮੈਂ ਕਿਹਾ ਹਾਂ ਸੁਣਿਆ ਤਾਂ ਬਹੁਤ ਆ ਯਾਰ ਤੇ ਕਿੱਦਾਂ ਕਰੀਏ ਮੈਂ ਕਿਹਾ ਜੀਜੂ ਤੁਸੀਂ ਟਰਾਈ ਕਰੋ ਤਾਂ ਇੱਕ ਕਰੀ ਮੇਰਾ ਬੇਟਾ ਮਗਰ ਪੈ ਗਿਆ ਮੈਨੂੰ ਕਹਿੰਦਾ ਹੁਣੇ ਜਰੂਰ ਲੈਣਾ ਪਾਪਾ ਆਪਾਂ ਤੇ ਆ ਅੰਕਲ ਬੈਠੇ ਸੀ ਉਹਨਾਂ ਨੇ ਹੰਕੀ ਬੰਨਿਆ ਮੈਂ ਕਿਹਾ ਅੰਕਲ ਕਿਹੜੀਆਂ ਟਿਕਟਾਂ ਹੈਗੀਆਂ ਜੀ ਉਹ ਕਹਿੰਦੇ ਆ ਹੈਗੀਆਂ ਲਾਸਟ 5 ਵਜੇ ਸਾਡੇ ਕੋਲ ਟਿਕਟਸ ਤੇ ਮੈਂ ਬੇਟੇ ਨੂੰ ਪੁੱਛਿਆ ਮੈਂ ਕਿ ਕਿਹੜੀਆਂ ਲੈਣੀਆਂ ਕਹਿੰਦਾ ਪਾਪਾ ਸਾਰੀਆਂ ਲੈਣੀਆਂ ਮੈਂ ਕਿ ਚ 1 ਕਰੋੜ ਦਾ ਪ੍ਰਾਈਸ ਤੁਸੀਂ ਪਹਿਲੀ ਵਾਰ ਬਾਈ ਡੈਕਟਰ ਫਸਟ ਟਾਈਮ ਜੀ ਲੈ ਇਸ ਕਿਦਾਂ ਮੈਂ ਪਤਾ ਕਰਾਂ ਅਸੀਂ ਅਸੀਂ ਇਹ ਸਾ ਬੀਗਨਰਸ ਲੱਗ ਹੁੰਦਾ ਨਾ ਇਹਦਾ ਸ਼ੁਰੂਆਤੀ ਲੱਗ ਜਿਹਨੂੰ ਕਹਿੰਦੇ ਆ ਉਹ ਬਹੁਤ ਕੰਮ ਕਰਦਾ ਹੈ ਤੇ ਸਾਡੀ ਦੁਕਾਨ ਤੇ ਜਿਹੜੇ ਵੀ ਬੰਦੇ ਆਏ ਆ ਕਈ ਨੇ ਕਿਸੇ ਨੇ ਪਹਿਲੀ ਵਾਰ ਪਾਈ ਸੀ ਤੇ ਕਿਸੇ ਨੇ ਦੂਜੀ ਵਾਰ ਤੇ ਕਿਸੇ ਨੇ ਤੀਜੀ ਵਾਰ ਤੇ ਇੱਕ ਇੱਕ ਜੀ ਹੋਰ ਕਹੂੰਗਾ ਸੌਰੀ ਵੀਰੇ ਇੱਥੇ ਜੀ ਹੋਰ ਕਹੂੰਗਾ ਜਿਹੜੇ ਆਪਾਂ ਕਰਦੇ ਆ ਨਾ ਵੈਮ ਆਵਲਾ ਨੰਬਰ ਦੇ ਦਿਓ ਤੇ ਉਹ ਵਾਲਾ ਨੰਬਰ ਦੇ ਦਿਓ ਆਪਾਂ ਨੰਬਰ ਲੈ ਕੇ ਆਏ ਸੀ ਕੋਈ ਕੁਛ ਨਹੀਂ ਨਹੀਂ ਦੀ ਇਹਨਾਂ ਕੋਲ ਲਾਸਟ ਪੰਜ ਟਿਕਟਸ ਰਹੀਆਂ ਸੀ ਮੈਂ ਇਹਨਾਂ ਨੂੰ ਕਿਹਾ ਇਸ ਤੋਂ ਇਲਾਵਾ ਕੁਝ ਹੈਗਾ ਜੀ ਤੁਹਾ ਬੇਟੇ ਮੇਰੇ ਨੇ ਸਾਰੀਆਂ ਫੜ ਲਈਆਂ ਮੈਂ ਕਿਹਾ ਅੰਕਲ ਜੀ ਹੋਰ ਹੈ ਨਹੀਂ ਕਹਿੰਦੇ ਹੈ ਨਹੀਂ ਜੀ ਈਵਨ ਕਿ ਮੇਰੇ ਤੋਂ ਬਾਅਦ ਚਾਰ ਪੰਜ ਬੰਦੇ ਖੜੇ ਸੀਗੇ ਨਾਲ ਲੈਣ ਨੂੰ ਮੈਂ ਕਿਹਾ ਅੰਕਲ ਦੇ ਦਿਓ ਜੀ ਇਹਨਾਂ ਸਾਰੀਆਂ ਤੇ ਅਸੀਂ ਪੇਮੈਂਟ ਕੀਤੀ ਅਸੀਂ 6:30 ਪੰਜ ਤੋਂ ਬਾਅਦ ਜੀ ਅੱਜ ਹੀ ਵਿਕੀ ਆ ਜੀ 31 ਤਰੀਕ ਨੂੰ 6:30 ਪੰਜ ਤੋਂ ਬਾਅਦ ਵਿਕੀ ਲਾਸਟ ਪੰਜ ਟਿਕਟ ਸੀਗੇ ਜੀ ਉੱਥੇ ਦੇ ਉਸ ਤੋਂ علاوہ ਕੋਈ ਟਿਕਟ ਨਹੀਂ ਸੀ ਭਾਈ ਗਾਂਧੀ ਬਰਦਰ ਕੀ ਕਹਣਾ ਜਾ ਰਹੇ ਹੋ ਜੀ ਕਿਦੋਂ ਟਿਕਟ ਖਰੀਦੀ ਹੈ ਗਾਂਧੀ ਬਰਦਰ ਕੀ ਕਹਣਾ ਜਾ ਰਹੇ ਹੋ ਦੇਖੋ ਪ੍ਰੈਕਟੀਕਲੀ ਗੱਲ ਕਰੀਏ ਤਾਂ ਜੋ ਕਹਿੰਦੇ ਉਹ ਹੈਗਾ ਜੀ ਤੁਹਾਡੇ ਸਾਹਮਣੇ ਐਗਜ਼ਾਮਪਲ ਆ ਭਾਈ ਦਾ ਬੜਾ ਸੁਣਿਆ ਨਾਮ ਹਮੇਸ਼ਾ ਸੁਣਦੇ ਰਹੇ ਆ ਬੜੀਆਂ ਲੋਟਰੀਆਂ ਨੂੰ ਇਹ ਮੇਰੇ ਬ੍ਰਦਰ ਇਨ ਲਾਉਂਦੇ ਤਰੇ ਫੋਨ ਕੀਤਾ ਕਿੰਨੀ ਖੁਸ਼ੀ ਹੈਗੀ ਆ ਬਹੁਤ ਖੁਸ਼ੀ ਆ ਭਾਜੀ ਦੇਖੋ ਭਾਜੀ ਪੰਜ ਕਰੋੜ ਦੀ ਕੀ 10 ਲੱਖ ਦੀ ਵੀ ਜਿਹਦਾ ਨਿਕਲਿਆ ਉਹਨੂੰ ਵੀ ਬਹੁਤ ਖੁਸ਼ੀ ਹੋਣੀ ਹੈ ਇਹ ਤਾਂ ਭੰਗੜੇ ਪਾਣਗੇ ਅੱਜ ਸਾਡੇ ਨਾਲ ਢੋਲੀ ਬੁਲਾਏ ਆ ਸੀ ਹਾਂਜੀ ਚਲ ਓਕੇ ਠੀਕ ਹੈ ਜੀ ਥੈਂਕ ਯੂ ਸਰ ਥੈਂਕ ਯੂ ਭਾਜੀ ਥੋੜਾ ਦਾ ਅਪਰੀਵ ਕਰ ਦੋ ਹਾਂਜੀ ਮੈਂ ਦੱਦੇ ਨਾ ਜੀ ਬਿਲਕੁਲ ਜੀ ਬਹੁਤ ਖੁਸ਼ੀ ਆ ਦੇਖੋ ਕਰੋੜ ਦਾ ਨਾਮ ਆਇਆ ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ ਸਾਨੂੰ ਤਾਂ ਇੰਨੀ ਖੁਸ਼ੀ ਆ ਕਿ ਕਹਿਣ ਦੀ ਕੋਈ ਹੱਦ ਹੀ ਨਹੀਂ ਕਿਉਂਕਿ ਮਿਹਨਤ ਬਹੁਤ ਕੀਤੀ ਸੀ ਮੈਂ ਪਹਿਲਾਂ ਵੀ ਕਿਹਾ ਉਹਦਾ ਰਿਜ਼ਲਟ ਆਇਆ ਜੀ ਕਰੋੜ ਰੁਪਏ ਦਾ ਇਨਾਮ ਆਇਆ ਤੇ ਇੱਕ 10 ਲ ਉਦੇ ਚ ਵੀ ਚੌਕਾ ਛਕਾ ਕੋਈ ਵਾਜੇਗੀ ਤਾਂ 1.5 ਕਰੋੜ ਦਾ ਨਾਮ ਆ ਜੇ ਕੋਈ 10 ਲੱਖ ਦਾ ਆ ਜੇ ਕੁਛ ਨਾ ਕੁਛ ਤਾਂ ਆਊਗਾ ਹੀ ਖਾਲੀ ਤਾਂ ਨਹੀਂ ਜਾਂਦੇ ਹਰ ਵੀਡੀਓ ਚ ਕਹੀਦਾ ਤੁਹਾਡੇ ਤੇ ਭਰੋਸਾ ਕਰਦੇ ਨੇ ਉਮੀਦ ਤਾਂ ਪੂਰੇ ਉਤਰਦੇ ਹਾਂ ਬਿਲਕੁਲ ਜੀ ਉਮੀਦ ਤਾਂ ਪੂਰੇ ਉਤਰਦੇ ਆ ਪਰ ਦੁੱਖ ਉਹ ਤੋਂ ਲੱਗਦਾ ਜਦੋਂ ਲੋਕ ਕਿਸੇ ਸਾਡੀ ਫਰੌਡ ਵਾਲੀ ਵੀਡੀਓ ਦੇਖ ਕੇ ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੂਟੋ ਜੀ ਦੇਖ ਕੇ ਉਹਨੂੰ ਪੈਸੇ ਪਾ ਦਿੰਦੇ ਝਾਸੇ ਚ ਆ ਜਾਂਦੇ ਆ ਅਸੀਂ ਹਰ ਵੀਡੀਓ ਚ ਕਹਿੰਦੇ ਆ ਕਿ ਦੁਕਾਨਾਂ ਤੋਂ ਟਿਕਟਾ ਖਰੀਦੋ ਫਿਜ਼ੀਕਲ ਟਿਕਟਾ ਹੁਣ ਇਹਨਾਂ ਕੋਲ ਟਿਕਟ ਆ ਉਹ ਤਾਂ ਵੈਲਿਊ ਹੈ ਜੇ ਫੋਟੋ ਲੈ ਕੇ ਆ ਜਾਂਦੇ ਕਿ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ ਉਹਦੀ ਕੋਈ ਵੈਲਿਊ ਨਹੀਂ ਹੋਣੀ ਸੀ ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਚੈੱਕ ਕਰਾਓ ਇਹਨਾਂ ਨੇ ਵੀ ਦੁਕਾਨ ਤੇ ਆ ਕੇ ਚੈੱਕ ਕਰਾਇਆ ਲਾਈਵ ਆਇਆ ਤੁਹਾਡੇ ਸਾਹਮਣੇ ਮੈਂ ਤਾਂ ਨਹੀਂ ਬੋਲਾ ਨਾ ਮੈਨੂੰ ਪਤਾ ਸੀ ਕਿ ਨਹੀਂ ਨਿਕਲੀ ਹੈ ਇਹੀ ਪ੍ਰੋਸੈਸ ਹੈ ਲਾਟਰੀ ਦਾ ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ ਦੁਕਾਨਾਂ ਖੁੱਲੀਆਂ ਹੀ ਤਾਂ ਹੀ ਐ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ ਕਿੰਨੇ ਬੰਦੇ ਨੂੰ ਕਿੰਨੇ ਬੰਦੇ ਨੂੰ ਕੋਡ ਦਾ ਇਨਾਮ ਦਿੱਤਾ ਕਿੰਨੇ ਬੰਦੇ ਨੂੰ ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇਰੇ ਹਿਸ ਦੋ ਤਿੰਨ ਸਾਲਾਂ ਚ ਕਰੋੜਪਤੀ ਬਣਾ ਚੁਕੇ ਆ ਤੇ ਹਲੇ ਸ਼ੁਰੂਆਤ ਕੀਤੀ ਹੈ ਮੈਂ ਹਰ ਵੀਡੀਓ ਚ ਕਹਿੰਦਾ ਹਲੇ ਗਾਂਧੀ ਬ੍ਰਦਰਸ ਛੋਟਾ ਬੱਚਾ ਹਲੇ ਇਹਨੇ ਵੱਡਾ ਹੋਣਾ ਦੋ ਤਿੰਨ ਸਾਲ ਤੱਕ ਜਦੋਂ ਤੁਹਾਨੂੰ ਥਾਂ-ਥਾਂ ਬ੍ਰਾਂਚਾਂ ਦਿਖਣੀਆਂ ਚਲੋ ਪਰਮਾਤਮਾ ਮਿਹਰ ਕਰੇ ਜਿਵੇਂ ਜਿਵੇਂ ਜਿਹੜੇ ਬੋਲ ਬੋਲੇ ਸੱਚ ਹੋਣ ਕਿਉਂਕਿ ਮੈਂ ਹਮੇਸ਼ਾ ਬਾਵੇ ਗੁਰੂ ਦਾ ਸਾਥ ਲੈ ਕੇ ਹੀ ਤੇ ਅਰਦਾਸ ਕਰਕੇ ਹੀ ਹਰ ਕੰਮ ਕਰਦਾ ਤੇ ਉਹਦੀ ਹੀ ਬਰਕਤ ਹੈ ਜੀ ਅੱਜ ਜੋ ਹੋਇਆ ਡੈਡੀ ਨੇ ਵੀ ਬਹੁਤ ਮਿਹਨਤ ਕੀਤੀ 12 ਸਾਲ ਦੀ ਉਮਰ ਤੋਂ ਕੰਮ ਕੀਤਾ ਸੀ ਅੱਜ ਆ ਲੈਵਲ ਤੇ ਪਹੁੰਚੇ ਆ ਦੁਸ਼ਮਣ ਵੀ ਬਹੁਤ ਬਣ ਗਏ ਨਜ਼ਾਇਜ਼ ਜੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣਦੇ ਜਿਨ੍ਹਾਂ ਨੇ ਨਹੀਂ ਕਿਸਮਤ ਜਮਾਈ ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹਾਂ ਜਿਨ੍ਹਾਂ ਨੇ ਦਸ ਕਰੋੜ ਆ ਲੈਣਾ ਜਿਨ੍ਹਾਂ ਨੇ ਕਿਸਮਤ ਜਮਾਈ ਹੈ ਜੀ ਜਿਹੜਾ ਨਹੀਂ ਜਮਾਇਆ ਕੋਈ ਤਾਂ ਚਲੋ ਕੋਈ ਗੱਲ ਨਹੀਂ ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹੁਣ ਤਾਂ ਸਮਾਂ ਨਿਕਲ ਗਿਆ ਪਰ ਹਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਲਾਟਰੀ 10 ਕਰੋੜ ਵਾਲੀ ਆ ਰਹੀ ਹੈ ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਉਹਦੀ ਸਰ ਜਿਹੜਾ ਪ੍ਰੋਸੈਸ ਸਾਹਿਬ ਪੇਮੈਂਟ ਦਾ ਕੀ ਹੈ ਕਿੱਦਾਂ ਮਿਲੂਗੀ ਹੁਣ ਹਾਂਜੀ 2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਕਲੇਮ ਫਾਰਮ ਜਮਾ ਕਰਨਾ ਪੈਂਦਾ ਪੈਨ ਕਾਰਡ ਆਧਾਰ ਕਾਰਡ 3-4 ਨੋਟਰੀ ਟੈਸਟ ਫੋਟੋਆਂ ਲੱਗ ਉਸ ਤੋਂ ਇਲਾਵਾ ਕੁਝ ਨਹੀਂ ਲੱਗਦਾ winner ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ GST ਦੀ ਟਾਈਪ ਕੁਝ ਵੀ ਜੋ ਅੱਜ ਕੱਲ੍ਹ ਲੈਨਟ ਤੇ ਬਹੁਤ ਫਰੌਡ ਚੱਲ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿਉਂਕਿ ਤੁਸੀਂ ਤਾਂ ਮੀਡੀਆ ਵਾਲੇ ਹੋ ਇਹ ਤਾਂ ਸਾਡੇ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੈ ਹਰ ਚੀਜ਼ ਦੀ ਉਹ ਚੀਜ਼ ਤੋਂ ਤੁਹਾਨੂੰ ਮੈਂ ਅਪੀਲ ਕਰਦਾ ਆ ਜੀ ਜਰੂਰ ਚਲਾਇਓ ਕਿ ਫਰੌਡ ਤੋਂ ਬਚਣਾ ਹੈ ਲਾਟਰੀ ਦਾ ਫਰੌਡ ਬਹੁਤ ਚੱਲ ਰਿਹਾ ਉਸ ਤੋਂ ਬਚਣਾ ਜੀ ਤੇ ਨੈਟ ਤੋਂ ਕੁਝ ਵੀ ਨਹੀਂ ਖਰੀਦਣਾ ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਾਣਾ ਕੁੱਲ ਮਿਲਾ ਕੇ ਕੀ ਅਪੀਲ ਕਰੋਗੇ ਕਿ ਕਿੰਨੇ ਕਿੰਨੇ ਬ੍ਰਾਂਚਾ ਸਾਡੀ ਪੰਜ